ਪੰਜਾਹ ਸਿੰਘਾਂ ਦਾ ਜਥਾ ਲੈ ਕੇ ਅੰਮ੍ਰਿਤਸਰ 'ਚ ਪੁੱਜੇ, ਪਰ ਉਹਨਾਂ ਨੇ ਜਥੇ ਨੂੰ ਬਾਹਰ ਹੀ ਖੜ੍ਹਾ ਦਿੱਤਾ, ਦਰਵਾਜ਼ੇ ਕੋਲ ਖੜ੍ਹਾ ਦਿੱਤਾ ਤੇ ਆਪ ਦੋਨੋਂ ਉਹ ਅੰਦਰ ਚਲੇ ਗਏ, ਸਰੋਵਰ ਤੇ ਜਾ ਪੁੱਜੇ। ਅਜੇ ਅੰਮ੍ਰਿਤ ਵੇਲਾ ਸੀ, ਇਹ ਅੰਮ੍ਰਿਤ ਵੇਲੇ ਦੀ ਗੱਲ ਹੈ ਜੋ ਅੱਗੇ ਲਿਖੀ ਹੋਈ ਹੈ। ਸ਼ਾਹੀ ਸੈਨਾ ਦੇ ਸਿਪਾਹੀ ਆਪੋ ਆਪਣੇ ਤੰਬੂਆਂ 'ਚ ਸੁੱਤੇ ਪਏ ਸੀ। ਦੋਹਾਂ ਸਿੰਘਾਂ ਨੇ ਇਸ਼ਨਾਨ ਕੀਤਾ ਤੇ ਜੈਕਾਰੇ ਛੱਡਦੇ ਘੋੜਿਆਂ ਤੇ ਸਵਾਰ ਹੋ ਕੇ ਆਪਣੇ ਜਥੇ ਵਿੱਚ ਆ ਰਲੇ। ਜੈਕਾਰੇ ਸੁਣ ਕੇ ਮੁਸਲਮਾਨ ਫੌਜਾਂ 'ਚ ਭਗਦੜ ਮਚ ਗਈ। ਉਹ ਇੱਕਦਮ ਕੰਬ ਕੇ ਉੱਠੇ ਵੀ ਇਹ ਕੀ ਹੋ ਗਿਆ, ਵੀ ਇੱਥੇ ਤਾਂ ਕਿਸੇ ਨੂੰ ਆਉਣ ਦੀ ਇਜਾਜ਼ਤ ਨਹੀਂ, ਇੱਥੇ ਤੜਕਸਾਰ ਕੀ ਹੋ ਗਿਆ ਵੀ ਅਸੀਂ ਜੋ ਰੌਲਾ ਇੱਥੇ ਸੁਣ ਰਹੇ ਹਾਂ, ਜੋ ਜੈਕਾਰੇ ਆਪਾਂ ਸੁਣ ਰਹੇ ਹਾਂ। ਇਹ ਸੁਣ ਕੇ ਕਾਜ਼ੀ ਵੀ ਉੱਠ ਖੜ੍ਹਿਆ ਤੇ ਕਾਜ਼ੀ ਬੜਾ ਡਰ ਚੁੱਕਿਆ ਸੀ ਉਸ ਟਾਈਮ। ਕਾਜ਼ੀ ਦਾ ਜੋ ਮੁੰਡਾ ਸੀਗਾ ਤੇ ਕਾਜ਼ੀ ਆਪ, ਇਹ ਬੜੇ ਡਰ ਚੁੱਕੇ ਸੀਗੇ ਉਸ ਟਾਈਮ। ਕਾਜ਼ੀ ਅਬਦੁਲ ਰਹਿਮਾਨ ਘਬਰਾ ਗਿਆ, ਪਰ ਦੂਜਿਆਂ ਤੋਂ ਆਪਣਾ ਡਰ ਲੁਕਾਉਣ ਬਦਲੇ ਹੱਲਾਸ਼ੇਰੀ ਦੇਣ ਲੱਗਾ ਕਿ ਸਿੰਘ ਤਾਂ ਥੋੜ੍ਹੇ ਜਿਹੇ ਹਨ, ਤਕੜੇ ਹੋ ਕੇ ਲੜੋ। ਸਿੰਘ ਜੇ ਚੁੱਪ ਕਰਕੇ ਖਿਸਕਣਾ ਚਾਹੁੰਦੇ ਤਾਂ ਜਾ ਸਕਦੇ ਸਨ, ਪਰ ਉਹਨਾਂ ਨੇ ਇਹ ਮਤਾ ਪਾਸ ਕੀਤਾ ਸੀ ਵੀ ਜੇ ਇੱਥੇ ਅਸੀਂ ਆਏ ਹਾਂ ਤਾਂ ਆਪਣਾ ਬਦਲਾ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਦੱਸ ਕੇ ਜਾਵਾਂਗੇ ਕਿ ਸਿੰਘ ਹੁੰਦੇ ਕੀ ਹੈ। ਹੁਣ ਸਿੰਘਾਂ ਨੇ ਗਲਵਾਕੜੀ ਦੇ ਬਾਹਰ, ਦਰਵਾਜ਼ੇ ਦੇ ਬਾਹਰ ਜੈਕਾਰੇ ਛੱਡਣੇ ਸ਼ੁਰੂ ਕਰਤੇ। ਸੁਣ ਕੇ ਕਾਜ਼ੀ ਤੇ ਉਸਦਾ ਪੁੱਤਰ ਫੌਜ ਲੈ ਕੇ ਉਸ ਦਰਵਾਜ਼ੇ ਵੱਲ ਵਧੇ, ਉਸ ਗਲਵਾਕੜੀ ਵੱਲ ਵਧੇ। ਉਹ ਡੇਰਿਓਂ ਬਾਹਰ ਨਿਕਲੇ ਹੀ ਸਨ ਜਾਂ ਸਿੰਘ ਸ਼ੇਰਾਂ ਵਾਂਗ ਉਹਨਾਂ ਤੇ ਟੁੱਟ ਕੇ ਪੈ ਗਏ, ਸ਼ੇਰਾਂ ਵਾਂਗ ਉਹਨਾਂ ਤੇ ਝਪਟ ਕੇ ਪੈ ਗਏ, ਉਹਨਾਂ ਤੇ ਝਪੱਟਾ ਮਾਰਿਆ। ਥੋੜ੍ਹਾ ਜਿਹਾ ਚਿਰ ਚੰਗੀ ਲੜਾਈ ਹੋਈ। ਸ਼ਾਹੀ ਸੈਨਾ ਵਿੱਚ ਦੋ ਸੌ ਦੇ ਕਰੀਬ ਲਗਭਗ ਸਿਪਾਹੀ ਫੱਟੜ ਹੋ ਗਏ ਤੇ ਇੰਨੇ ਹੀ ਲਗਭਗ ਸ਼ਾਹੀ ਸੈਨਾ ਦੇ ਫੌਜੀ ਜੋ ਸੀਗੇ ਉਹ ਮਾਰੇ ਵੀ ਗਏ। ਮਰਨ ਵਾਲਿਆਂ ਵਿੱਚ ਕਾਜ਼ੀ ਅਬਦੁਲ ਰਹਿਮਾਨ ਤੇ ਉਸ ਦਾ ਪੁੱਤਰ ਵੀ ਸੀ। ਚਾਨਣ ਹੋਣ ਤੋਂ ਪਹਿਲਾਂ ਸਿੰਘ ਭੱਜ ਕੇ ਫਿਰ ਜੰਗਲਾਂ ਵਿੱਚ ਲੁਕ ਗਏ, ਕਿਉਂਕਿ ਸਿੰਘ ਆਪਣਾ ਨੁਕਸਾਨ ਕਰਾਏ ਬਿਨਾਂ ਆਪਣਾ ਬਦਲਾ ਲੈ ਕੇ ਜੰਗਲਾਂ ਵਿੱਚ ਲੁਕ ਗਏ ਸੀਗੇ ਤੇ ਸ਼ਾਹੀ ਫੌਜਾਂ ਨੂੰ ਇਹ ਸਮਝ ਆ ਗਿਆ ਸੀ ਵੀ ਸਿੰਘ ਸਾਡੇ ਤੇ ਭਾਰੂ ਹੋ ਚੁੱਕੇ ਨੇ, ਹੁਣ ਇਹਨਾਂ ਨਾਲ ਲੜਨਾ ਸਾਡੇ ਵੱਸ ਤੋਂ ਬਾਹਰ ਦੀ ਗੱਲ ਹੈ। ਹੁਣ ਇਹ ਖਬਰ ਲਾਹੌਰ ਪਹੁੰਚ ਗਈ ਸੀ, ਕਿਉਂਕਿ ਜੋ ਵੀ ਮਾੜੀ ਮੋਟੀ ਹਾਰ ਜਿੱਤ ਹੁੰਦੀ ਸੀ ਸ਼ਾਹੀ ਫੌਜਾਂ ਦੀ, ਉਹਦੀ ਖਬਰ ਲਾਹੌਰ ਜ਼ਰੂਰ ਪਹੁੰਚਦੀ ਸੀ। ਇਹ ਵੀ ਖਬਰ ਲਾਹੌਰ ਪਹੁੰਚੀ ਤਾਂ ਖਾਨ ਬਹਾਦਰ ਨੇ ਗਸ਼ਤੀ ਫੌਜ ਦੀ ਗਿਣਤੀ ਪਹਿਲਾਂ ਤੋਂ ਵੀ ਹੋਰ ਜ਼ਿਆਦਾ ਵਧਾਤੀ। ਪਹਿਲਾਂ ਦੋ ਹਜ਼ਾਰ ਸੀ ਕਿ ਹੁਣ ਗਿਣਤੀ ਹੋਰ ਵੀ ਜ਼ਿਆਦਾ ਵਧਾ ਦਿੱਤੀ ਗਈ। ਹੁਣ ਸ਼ਾਹੀ ਫੌਜਾਂ ਦੇ ਅਫਸਰਾਂ ਨੂੰ ਸਖਤ ਹੁਕਮ ਦੇ ਦਿੱਤੇ ਗਏ ਸੀ ਕਿ ਤੇ ਸਿੰਘ ਸਮਾਂ ਵਿਚਾਰ ਕੇ ਮਾਲਵੇ ਵੱਲ ਚਲੇ ਗਏ ਤੇ ਲੁੱਟਮਾਰ ਕਰਦੇ ਹਾਂਸੀ ਹਿਸਾਰ ਤੱਕ ਜਾ ਪੁੱਜੇ। ਪਿੱਛੋਂ ਮਾਝੇ ਤੇ ਰਿਆੜਕੀ ਵਿੱਚ ਸ਼ਾਹੀ ਫੌਜਾਂ ਨੇ ਸਿੰਘਾਂ ਦੇ ਸਾਕ ਸੰਬੰਧੀ ਜੋ ਸੀਗੇ, ਉਹਨਾਂ ਦੇ ਰਿਸ਼ਤੇਦਾਰ ਸੀਗੇ, ਉਹਨਾਂ ਨੂੰ ਬੁਰੀ ਤਰ੍ਹਾਂ ਲੁੱਟਿਆ ਤੇ ਇਹ ਘਟਨਾ ਹੋਈ ਸੰਨ ਸਤਾਰਾਂ ਸੌ ਚੁਰਾਨਵੇਂ ਵਿੱਚ।